ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਇਹ ਆਪਣਾ ਪਹਿਲਾ ਐਪੀਸੋਡ ਆ ਦਵਾਈਆਂ ਬਾਰੇ, ਦੇਸੀ ਟੋਟਕਿਆਂ ਬਾਰੇ, ਵੀ ਜਿਹੜੇ ਘਰਾਂ ਦੇ ਵਿੱਚ ਅਕਸਰ ਛੋਟੇ ਛੋਟੇ ਟੋਟਕੇ ਵਰਤਦੇ ਰਹਿੰਦੇ ਆ ਆਪਾਂ, ਇਹ ਉਹਨਾਂ ਬਾਰੇ ਆ। ਅਸੀਂ ਇਹ ਵਰਤੇ ਆ, ਘੱਟੋ ਘੱਟ ਸਾਡੇ ਬਜ਼ੁਰਗਾਂ ਨੇ 100 ਸਾਲ ਤੋਂ ਵਰਤ ਕੇ ਦੇਖ ਚੁੱਕੇ ਆ ਇਸ ਨੂੰ, ਅਤੇ ਉਹਨਾਂ ਦੀ ਕਿਤਾਬ ਦੇ ਵਿੱਚੋਂ ਹੀ ਉਹ ਕੁਛ ਟੋਟਕੇ ਤੁਹਾਡੇ ਮੂਹਰੇ ਰੱਖ ਰਿਹਾ ਮੈਂ। ਜਿਵੇਂ ਹੋਠ ਫਟਣਾ, ਘਿਓ ਵਿੱਚ ਨਮਕ ਮਿਲਾ ਕੇ ਦਿਨ ਵਿੱਚ ਦੋ ਵਾਰ, ਦੋ ਜਾਂ ਤਿੰਨ ਵਾਰ ਧੁੰਨੀ ਉੱਤੇ ਲਾਉਣ ਨਾਲ ਠੀਕ ਹੋ ਜਾਣਗੇ ਹੋਠ ਫਟਣਾ। ਤਰਬੂਜ, ਮਤੀਰੇ ਦੇ ਬੀਜ ਨੂੰ ਪੀਸ ਕੇ ਹੋਠਾਂ ਉੱਤੇ ਲਾਉਣ ਦੇ ਨਾਲ ਵੀ ਹੋਠ ਤੁਹਾਡੇ ਠੀਕ ਹੋ ਜਾਣਗੇ। ਅਗਾਂਹ ਨੂੰ ਤੁਹਾਨੂੰ ਇਹ ਚੀਜ਼ਾਂ ਵਰਤਣ ਦੀ ਲੋੜ ਨਹੀਂ ਪੈਣੀ। ਇੱਕ ਹੋਰ ਚੀਜ਼, ਜਾੜਾਂ ਅਕਸਰ ਕਈਆਂ ਦੀਆਂ ਜ਼ਿਆਦਾ ਦਰਦ ਕਰਦੀਆਂ ਰਹਿੰਦੀਆਂ, ਉਹ ਡਾਕਟਰ ਕੋਲੇ ਜਾਣ ਤੋਂ ਵੀ ਕਤਰਾਉਂਦੇ ਆ ਅਤੇ ਦਵਾਈਆਂ ਆਪ ਹੀ ਲੈ ਕੇ ਬਸ ਮੈਡੀਕਲ ਸਟੋਰ ਤੋਂ ਦਰਦ ਨਿਵਾਰਕ ਜਾਂ ਐਂਟੀਬਾਇਓਟਿਕ ਵਗੈਰਾ ਲੈ ਕੇ ਉਹ ਬਸ ਇੱਕ ਦੋ ਵਾਰੀ ਖਾਂਦੇ ਆ ਅਤੇ ਠੀਕ ਹੋ ਜਾਂਦਾ, ਉਹ ਤੋਂ ਬਾਅਦ 'ਚ ਫੇਰ ਦੁਖਣ ਲੱਗ ਜਾਂਦੀਆਂ। ਇਸ ਨਾਲੋਂ ਵਧੀਆ ਇਲਾਜ, ਸਾਰਿਆਂ ਨਾਲੋਂ ਸਸਤਾ ਅਤੇ ਵਧੀਆ ਇਲਾਜ, ਜਿਹੜੇ ਤੁਹਾਡੇ ਗਲੇ ਨੂੰ, ਨੱਕ ਨੂੰ, ਕੰਨਾਂ ਨੂੰ ਵੀ ਠੀਕ ਰੱਖੂਗੀ, ਉਹ ਹੈ ਕਾਲੀ ਮਿਰਚ। ਸਭ ਤੋਂ ਵਧੀਆ ਚੀਜ਼। ਕਾਲੀ ਮਿਰਚ ਨੂੰ ਇੱਕ ਜਾਂ ਦੋ ਪੀਸ ਮੂੰਹ 'ਚ ਪਾਓ, ਉਹਨੂੰ ਸਾਰੀ ਦਿਹਾੜੀ ਮੂੰਹ ਦੇ ਵਿੱਚ ਹੀ ਰੱਖੋ, ਜਾੜ ਦੇ ਕੋਲੇ, ਜਿੱਥੇ ਖੱਡ ਹੋਈ ਵੀ ਹੈ ਜਾਂ ਜਾੜ ਸੁੱਜੀ ਵੀ ਹੈ ਜਾਂ ਦਰਦ ਕਰਦੀ ਹੈ, ਉਹਦੀ ਜੜ੍ਹ ਦੇ ਕੋਲੇ ਉਸ ਨੂੰ ਰੱਖੋ। ਤੁਹਾਡੇ ਅੱਧੇ ਪੌਣੇ ਘੰਟੇ ਦੇ ਵਿੱਚ ਉਹ ਆਰਾਮ ਆ ਜਾਊ, ਬੈਕਟੀਰੀਆ ਮਰ ਜਾਊ ਤੁਹਾਡਾ। ਚਲੋ, ਅੱਜ ਲਈ ਇੰਨਾ ਹੀ ਬਹੁਤ ਹੈ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ।